ਨਮਸਕਾਰ ਦੋਸਤੋ, ਅਸੀਂ ਖੜੇ ਹਾਂ ਯੂਕੇ ਦੇ ਵਿੱਚ ਐਸ਼ਵੇ, ਜਿਵੇਂ ਕਿ ਆਪਣੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ, ਜਿਵੇਂ ਮਾਛੀਵਾੜਾ, ਸਮਰਾਲਾ, ਇਦਾਂ ਨਾ ਜੀ। ਤੇ ਇੱਥੇ ਤੁਹਾਨੂੰ ਦਿਖਾਉਣਾ ਜਿਹੜਾ ਰਾਅ ਮਿਲਕ ਆ ਵੀ ਕਿਸ ਤਰ੍ਹਾਂ ਜਿਹੜਾ ਬੋਤਲਾਂ ਦੇ ਵਿੱਚ ਪੈਂਦਾ ਆ, ਤੇ ਜਿਹੜਾ ਕਿਸੇ ਨੇ ਲੈਣਾ ਹੁੰਦਾ ਦੁੱਧ ਤੇ ਕਿਸ ਹਿਸਾਬ ਦੇ ਨਾਲ ਉਹ ਬੋਤਲ ਨੂੰ ਕਿਵੇਂ ਰੱਖਦਾ, ਵਿੱਚ ਕਿਵੇਂ ਪੈਸੇ ਪਾਉਂਦਾ, ਸਾਰਾ ਯਾਨੀ ਕਿ ਤੁਹਾਨੂੰ ਦਿਖਾਉਣੇ ਆ ਵੀ ਉਰੇ ਫਾਰਮ ਬਣਿਆ ਹੋਇਆ, ਯਾਨੀ ਕਿ ਤਾਜ਼ਾ ਦੁੱਧ ਕਹਿੰਦੇ ਜਿਹਨੂੰ ਆਪਾਂ ਤਾਜ਼ਾ ਦੁੱਧ ਚੁਆਵਾਂ ਕਹਿੰਦੇ ਆ, ਉਹ ਇੱਥੋਂ ਮਿਲ ਰਿਹਾ। ਤੁਹਾਨੂੰ ਮੈਂ ਦਿਖਾ ਰਿਹਾ, ਦੇਖਿਓ ਕਿਸ ਤਰ੍ਹਾਂ ਆ। ਆਹ ਦੇਖੋ, ਵਿੱਚ ਆ ਰਿਹਾ ਆ ਵੀ ਕਿਹੜਾ ਲੈਣਾ ਮਿਲਕ, ਉਸ ਤਰ੍ਹਾਂ ਦਾ ਨਾਲ ਪ੍ਰਾਈਜ਼ ਲਿਖਿਆ ਹੋਇਆ ਸਾਰਾ ਕੁਝ, ਛੋਟਾ ਵੱਡਾ ਕਿੰਨਾ ਦੁੱਧ ਲੈਣਾ ਉਸ ਹਿਸਾਬ ਨਾਲ ਉਸਦਾ ਸਾਈਜ਼ ਲਿਖਿਆ।
ਛੋਟਾ ਵੱਡਾ।
ਠੀਕ ਹੈ ਜੀ, ਓਕੇ ਕਰਤਾ ਉਹਨਾਂ ਨੇ, ਓਕੇ ਹੋ ਗਿਆ ਹੁਣ। ਠੀਕ ਹੈ ਜੀ, ਤੇ ਹੁਣ ਆਪ ਪੈਸੇ ਕਰਤੇ ਉਹਨਾਂ ਨੇ ਸਕੈਨ ਵੀ ਆ, ਜਿਹੜਾ ਵੀ ਹੁੰਦਾ ਆਟੋਮੈਟਿਕਲੀ ਚੱਕ ਲੈਣਾ ਉਹਨਾਂ ਨੇ ਜਿਹੜੀ ਚੀਜ਼ ਲੈਣੀ ਆ, ਕਾਰਡ ਦੇ ਉੱਤੋਂ ਪੇਮੈਂਟ ਕਰਤੀ। ਤੇ ਹੁਣ ਤੁਸੀਂ ਜਿਹੜੀ ਚੀਜ਼ ਮੇਨ ਦੇਖਣ ਵਾਲੀ ਤੁਸੀਂ ਦੇਖੋ ਵੀ ਬੋਤਲ ਵਿੱਚ ਰੱਖਣੀ ਆ, ਦੁੱਧ ਆਟੋਮੈਟਿਕਲੀ ਵਿੱਚ ਆਊਗਾ। ਦੇਖਿਓ ਤੁਸੀਂ, ਤੁਹਾਨੂੰ ਦਿਖਾਉਣਾ ਵੀ ਇਹ ਫੁੱਲ ਵੀ ਕਿੰਨਾ ਚਾਹੀਦਾ ਉਸ ਹਿਸਾਬ ਨਾਲ। ਆਹ ਦੇਖੋ, ਦੁੱਧ ਪੈ ਰਿਹਾ ਨਾ ਬੋਤਲ ਦੇ ਵਿੱਚ, ਜਦੋਂ ਬੋਤਲ ਨੇ ਭਰ ਜਾਣਾ ਆਪਣੇ ਆਪ ਇਹ ਆਟੋਮੈਟਿਕਲੀ ਬੰਦ ਹੋ ਜਾਣਾ ਇਹਨੇ। ਸਭ ਤੋਂ ਵੱਡੀ ਚੀਜ਼ ਦੇਖਣ ਵਾਲੀ ਹੈ, ਦੁਬਾਰਾ ਫੇਰ ਇਹਨੇ ਸਾਫ਼ ਹੋਣਾ ਪਾਈਪ ਨੇ, ਜਿੱਥੋਂ ਦੁੱਧ ਆ ਰਿਹਾ ਆ ਉਹਨੇ ਸਾਫ਼ ਹੋਣਾ ਆ। ਸਾਫ਼ ਹੋਣ ਤੋਂ ਬਾਅਦ ਇਕੱਲਾ ਦੁੱਧ ਨਹੀਂ ਮਿਲ ਰਿਹਾ, ਜਿਵੇਂ cold coffee, chocolate coffee, strawberry ਵਗੈਰਾ ਸਾਰਾ ਕੁਝ ਇੱਕੋ ਪਾਸੋਂ ਪੈਪ ਰਾਹੀਂ ਆ ਰਿਹਾ ਸਮਾਨ ਸਾਰਾ। ਆਹ ਦੇਖੋ, ਦੁੱਧ ਦੀ ਬੋਤਲ ਭਰ ਲਈ, ਹੁਣ ਦੇਖਿਓ ਇਹਨੇ ਸਾਫ਼ ਹੋਣਾ ਵੀ, ਕਿਉਂਕਿ ਕੋਈ ਹੋਰ ਚੀਜ਼ ਵੀ ਅਗਲਾ ਲੈ ਸਕਦਾ ਨਾ, ਤਾਂ ਕਰਕੇ। ਉਹ ਦੇਖੋ ਪਾਈਪ ਸਾਫ਼ ਹੋ ਗਿਆ ਨਾ, ਵੀ ਟੇਸਟ ਨਾ ਆਵੇ ਕਿਸੇ ਹੋਰ ਚੀਜ਼ ਦਾ। ਦੇਖੋ ਕਿਹੜੀ ਚੀਜ਼ ਤੁਸੀਂ ਲੈਣੀ ਆ, ਠੀਕ ਹੈ, ਜਿਹੜੀ ਵੀ ਚੀਜ਼ ਤੁਸੀਂ ਲੈਣੀ ਆ ਉਸ ਹਿਸਾਬ ਨਾਲ ਦੇ ਹੋਊਗਾ ਵੀ ਕਿੱਡ ਕੀ ਲੈਣਾ ਆ।
ਫਲੇਵਰ ਬੋਲ ਦੋ।
ਹਾਂ ਹਾਂ, ਫਲੇਵਰ ਜਿਵੇਂ ਲਿਖਿਆ biscuit, milk, cream egg, ਠੀਕ ਹੈ ਜੀ, ਬਨਾਨਾ, ਚਾਕਲੇਟ, ਸਟ੍ਰਾਬੇਰੀ ਤੇ ਲੈਟੀ।
biscuit, ਲਾਟੇ।
ਠੀਕ ਹੈ ਜੀ, ਤੇ ਜਿਹੜੀ ਵੀ ਚੀਜ਼ ਤੁਸੀਂ ਲੈਣੀ ਆ, ਕਈ ਤਰ੍ਹਾਂ ਦੇ ਫਲੇਵਰ ਨੇ। ਹੁਣ ਆਪਾਂ ਦੁੱਧ ਲੈਣ ਆਏ ਆ, ਦੱਸਤਾ ਵੀ ਹਾਂਜੀ ਲਾਰਜ ਵੱਡੀ ਬੋਤਲ ਚਾਹੀਦੀ ਆ, ਡੇਢ ਪਾਉਂਡ ਦੀ ਬੋਤਲ ਆ, ਵੱਡੀ ਬੋਤਲ। ਠੀਕ ਆ ਜੀ, ਆਹ ਆਹ ਦੇਖੋ ਜਿਵੇਂ ਆਹ ਭਰੀਆਂ ਨੇ, ਡੇਢ ਪਾਉਂਡ ਦੀ ਬੋਤਲ ਆ ਇਹ। ਖਾਲੀ ਬੋਤਲ ਦਾ ਰੇਟ ਵੀ ਲਿਖਿਆ ਹੋਇਆ ਉਹਨਾਂ ਨੇ ਵੀ ਇੱਕ ਪਾਉਂਡ ਆ ਖਾਲੀ ਬੋਤਲ ਦਾ ਰੇਟ।
ਦਰਵਾਜ਼ਾ ਬੰਦ ਕਰਾਂਗੇ, ਸੈਂਸਰ ਨਾਲ ਆ ਸਾਰਾ, ਤਾਂ ਚੱਲੂਗਾ।
ਆਹ ਦੇਖੋ,
ਪ੍ਰੈਸ ਟੂ ਫਿਲ।
ਇਹ ਪ੍ਰੈਸ ਕਰਤਾ ਉਹਨਾਂ ਨੇ ਫੁੱਲ। ਟੈਕਨੋਲੋਜੀ ਦੀ ਗੱਲ ਆ ਵੀ ਆਪਣੇ ਇੱਧਰਲੀ ਇੰਡੀਆ ਦੀ ਤੇ ਫੋਰਨ ਦੀ ਜਿਹੜੀ ਟੈਕਨੋਲੋਜੀ ਆ, ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਆ। ਯੂਕੇ ਦੀ ਅਲੱਗ-ਅਲੱਗ ਸਟੇਟਾਂ ਦੀ ਅਲੱਗ-ਅਲੱਗ ਟੈਕਨੋਲੋਜੀ ਆ।
ਕੋਈ ਬੰਦਾ ਨਹੀਂ ਬਿਠਾਇਆ, ਤਾਜ਼ਾ ਦੁੱਧ।
ਸਭ ਤਾਜ਼ਾ ਦੁੱਧ ਨਾਲੇ ਜੀ ਚੁਆਵਾਂ, ਉਹ ਇੱਥੇ ਪਾ ਦਿੰਦੇ, ਸਟੋਰ ਕਰ ਦਿੰਦੇ ਇੱਥੋਂ ਤੇ ਜਦੇ ਆਉਂਦਾ ਇਹ। ਆਹ ਦੇਖੋ, ਜਿੰਨੀਆਂ ਤੁਸੀਂ ਬੋਤਲਾਂ ਭਰਨੀਆਂ ਆਪਣੀ ਦੁੱਧ ਭਰੋ, ਉਨੇ ਪੈਸੇ ਪਾਓ ਇਹਦੇ ਵਿੱਚ। ਇਮਾਨਦਾਰੀ ਦੀ ਮਿਸਾਲ ਲਿਖੀ ਆ ਵੀ ਆਹ ਦੇਖੋ ਹੋਨੈਸਟੀ ਬਾਕਸ, ਵੀ ਤੁਸੀਂ ਜੇ ਕੋਈ ਚੀਜ਼ ਕੈਸ਼ ਵੀ ਲੈਣੀ ਆ ਤਾਂ ਇੱਥੇ ਇਮਾਨਦਾਰੀ ਦੇ ਨਾਲ ਪੈਸੇ ਪਾ ਕੇ ਤੁਸੀਂ ਚੀਜ਼ ਲੈ ਸਕਦੇ ਹੋ।
ਬਾਹਰੋਂ ਵੀ ਤੁਹਾਨੂੰ ਦਿਖਾਉਣਾ ਮੈਂ, ਦੇਖ ਸਕਦੇ ਹੋ ਜਿਵੇਂ ਆ ਦੇਖੋ ਖੇਤ ਵਗੈਰਾ, ਫਾਰਮ ਵਗੈਰਾ, ਠੀਕ ਆ ਜੀ। ਉਧਰੋਂ ਡੰਗਰਾਂ ਦੇ ਫਾਰਮ ਵੀ ਤੁਹਾਨੂੰ ਦਿਖਾਵਾਂਗੇ ਜੇ ਲੱਗਿਆ ਮੌਕਾ। ਆਹ ਦੇਖੋ ਜਿਹੜੀ ਜਿਹੜਾ ਵੇਸਟ ਮਟੀਰੀਅਲ ਹੁੰਦਾ ਆ ਉਹਦਾ ਬਣਾ ਦਿੰਦੇ ਨੇ ਇਹ, ਕੋਈ ਨਾ ਕੋਈ ਚੀਜ਼ਾਂ ਦੀ ਸ਼ਕਲ ਬਣਾ ਦਿੰਦੇ ਆ। ਆਹ ਦੇਖੋ ਵੇਸਟ ਮਟੀਰੀਅਲ ਦੇ, ਸਾਡੇ ਤਾਂ ਇੱਥੇ ਕਹਿੰਦੇ ਕਬਾੜੀਆਂ ਨੂੰ ਵੇਚ ਦਿਓ ਚੱਕ ਕੇ ਵੀ ਪੈਸੇ ਆਉਣਗੇ, ਪਰ ਨਹੀਂ। ਉਹ ਦੇਖੋ ਗਾਂ ਦੀ ਸ਼ਕਲ ਬਣਾਈ ਹੋਈ ਆ, ਉਹ ਮੱਖੀ ਦੀ ਸ਼ਕਲ ਬਣਾਈ ਹੋਈ ਆ, ਅਲੱਗ-ਅਲੱਗ ਤਰ੍ਹਾਂ ਦੀ। ਇੱਕ ਦੇਖੋ ਅਠਾਰਾਂ ਸੌ ਅੱਸੀ ਦਾ ਬਣਿਆ ਹੋਇਆ ਮਕਾਨ ਇਹ, ਸਭ ਤੋਂ ਵੱਡੀ ਗੱਲ ਲੱਕੜ ਦਾ ਅਠਾਰਾਂ ਸੌ ਅੱਸੀ ਦਾ ਬਣਿਆ ਹੋਇਆ ਮਕਾਨ ਆ ਇਹ, ਦੇਖ ਸਕਦੇ ਹੋ ਤੁਸੀਂ। ਡੇਟ ਵੀ ਲਿਖੀ ਹੈ ਅਠਾਰਾਂ ਸੌ ਅੱਸੀ, ਮੈਂ ਨਹੀਂ ਕਹਿ ਰਿਹਾ। ਦੇਖੋ ਅਠਾਰਾਂ ਸੌ ਅੱਸੀ ਦਾ ਬਣਿਆ ਹੋਇਆ ਲੱਕੜ ਦਾ ਮਕਾਨ ਆ। ਕਿੰਨੀ ਵਧੀਆ ਲੱਕੜ ਹੋ ਸਕਦੀ ਹੈ ਇੱਥੇ ਦੀ, ਤੁਸੀਂ ਆਪ ਸੋਚ ਸਕਦੇ ਹੋ ਵੀ ਜਿਹੜੀ ਅਠਾਰਾਂ ਸੌ ਅੱਸੀ ਦੀ ਲੱਕੜ ਲੱਗੀ ਆ, ਕਿੰਨੀਆਂ ਸਦੀਆਂ ਲੰਘ ਗਈਆਂ। ਠੀਕ ਆ ਜੀ। ਜਿਹੜੇ ਜ਼ਿਆਦਾਤਰ ਇੱਥੇ ਲੱਕੜ ਦੇ ਮਕਾਨ ਬਣਦੇ ਨੇ। ਤੇ ਤੁਹਾਨੂੰ ਫਾਰਮ ਵੀ ਦਿਖਾ ਰਿਹਾ ਆ, ਜੇ ਅੰਦਰ ਵੈਸੇ ਸ਼ਾਇਦ ਜਾਣ ਦੇਣ ਜਾਂ ਨਾ, ਬਾਹਰੋਂ ਤੁਹਾਨੂੰ ਦਿਖਾਉਣਾ ਜਿਹੜਾ ਫਾਰਮ ਬਣਿਆ ਤੁਸੀਂ ਦੇਖ ਸਕਦੇ ਹੋ। ਜ਼ੂਮ ਕਰਕੇ ਦਿਖਾਉਣਾ, ਗਾਵਾਂ ਦਾ ਫਾਰਮ ਬਣਿਆ ਹੋਇਆ ਆ ਦੇਖੋ। ਠੀਕ ਆ ਜੀ। ਨਾਲ ਬਾਗਬਾਨੀ ਆ, ਫਰੂਟ ਫਰਾਟ ਸਾਰੇ ਇੱਥੇ ਨਾਲ ਉਹਨਾਂ ਨੇ ਤੋੜ ਕੇ ਰੱਖੇ ਹੋਏ ਨੇ ਆਪਣੇ ਫਰੂਟ ਵਗੈਰਾ, ਵੀ ਤੁਸੀਂ ਇਮਾਨਦਾਰੀ ਦੇ ਨਾਲ ਫਰੂਟ ਤੋੜੋ, ਉੱਥੇ ਇਮਾਨਦਾਰੀ ਦੇ ਨਾਲ ਪੈਸੇ ਪਾਓ। ਜਾਣੀ ਕਿ ਸਭ ਤੋਂ ਵੱਡੀ ਗੱਲ ਇੱਥੇ ਇਮਾਨਦਾਰੀ ਦੀ ਆ। ਤੇ ਪਰ ਇਮਾਨਦਾਰੀ ਵੀ ਕਿਤੇ ਕਿਤੇ ਜ਼ਿੰਦਾ ਆ। ਦੇਖ ਸਕਦੇ ਹੋ ਤੁਸੀਂ, ਸਾਰੇ ਇੱਥੋਂ ਤਾਜ਼ਾ ਮਿਲਕ ਲੈਣ ਆ ਰਹੇ ਨੇ, ਰੋ ਮਿਲਕ। ਠੀਕ ਆ ਜੀ। ਨੰਬਰ ਠੀਕ ਆ ਜੀ। ਜਿਹੜੀ ਮਰਜ਼ੀ ਚੀਜ਼ ਲਓ ਤੁਸੀਂ ਇੱਥੋਂ, ਹੈ ਨਾ ਜੀ। ਬਾਕੀ ਹੋਰ ਵੀ ਤੁਹਾਨੂੰ ਇੱਥੇ ਦੀ ਜਾਣਕਾਰੀ ਦੇਵਾਂਗੇ, ਕਿਸੇ ਨਾ ਕਿਸੇ ਚੀਜ਼ ਦੀ ਦਿੰਦੇ ਰਹਾਂਗੇ। ਧੰਨਵਾਦ ਜੀ।